ਆਪਣੇ ਸੁਨੀਲ ਕੁਮਾਰ ਜੀ, ਡੀਏਵੀ ਕਾਲਜ ਅੰਮ੍ਰਿਤਸਰ ਤੋਂ। ਮੇਰਾ ਵੀਰ, ਕੋਈ ਵੀ ਕੋਈ ਵੀ ਆਪਣਾ ਵਿਚਾਰ ਸਾਂਝਾ ਕਰਨਾ ਚਾਹੁੰਦਾ ਹੋਵੇ, ਬਸ ਜਨਰਲ ਜਮਾਤ ਦੀ ਤੋ ਇਸ ਕਰਕੇ ਅਗਰ ਕੋਈ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਹੋਵੇ ਵੀ ਤੂੰ ਸਾਨੂੰ ਜੇ ਕਿਸੇ ਦਾ ਹੋਵੇ ਜੇ ਜਾ ਕਿ ਅਸੀਂ ਮੈਨੇਜਿੰਗ ਕਮੇਟੀ ਲੈਵਲ ਤੇ ਗੱਲ ਕਰਾਂਗੇ, ਪਰ ਇਸ ਚੀਜ਼ 'ਚ ਨਿਰਾਸ਼ ਨਹੀਂ ਹੋਣਾ ਕਿ ਵੀ ਤੁਹਾਡੇ ਕੋਲ ਕੋਈ ਚੀਜ਼ ਮਿਲੇਗੀ ਨਹੀਂ। ਜੇ ਉੱਠਾਂਗੇ ਤੇ ਕੁਝ ਲੈ ਕੇ ਉੱਠਾਂਗੇ।
ਮੈਂ ਉਹ ਥੋੜਾ ਤੁਹਾਡੇ ਨਾਲ ਸਾਂਝਾ ਕਰਾਂਗਾ। ਦੋਸਤੋ, ਜਦੋਂ ਜਗਦੀਪ ਜੀ ਨੇ ਸਟ੍ਰਾਈਕ ਦੀ ਕਾਲ ਦਾ ਮੈਸੇਜ ਭੇਜਿਆ ਤੇ ਬੜਾ ਮਤਲਬ ਕਿ ਅੱਛਾ ਲੱਗਿਆ ਕਿ ਮਤਲਬ ਕਿ ਹੁਣ ਇਕੱਠ ਹੋਏਗਾ।
ਬਹੁਤ ਬਹੁਤ ਧੰਨਵਾਦ ਐਚ ਐਮ ਵੀ ਵਿਦਿਆਲਾ ਕਾਲਜ ਜਲੰਧਰ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਆ ਉਹ ਲਿਖਿਆ ਆ, ਕਿਉਂਕਿ ਇਹਨਾਂ ਦੀ ਜਿਹੜੀ ਮੈਨੇਜਮੈਂਟ ਹੈ ਬਹੁਤ ਵਧੀਆ ਤਰੀਕੇ ਨਾਲ ਨਾਲ ਕੀਤੀ ਹੋਈ ਆ। ਸਾਰਾ ਪ੍ਰਬੰਧ ਆਏ ਗਏ ਦਾ, ਚਾਹ ਪਾਣੀ ਆਏ ਗਏ ਵਾਸਤੇ, ਸੱਜਣਾ ਮਿੱਤਰਾਂ ਦੇ ਵਾਸਤੇ ਪੂਰਾ ਚਾਨਣੀ ਕਨਾਤਾਂ ਦਾ ਪ੍ਰਬੰਧ ਕੀਤਾ ਹੈ।
ਕੋ ਕਨਵੀਨਰ ਡੀਏਵੀ ਕਾਲਜ ਕੋਆਰਡੀਨੇਸ਼ਨ ਕਮੇਟੀ ਨਾਨ ਟੀਚਿੰਗ ਪੰਜਾਬ। ਇਹ ਜਿਹੜਾ ਧਰਨਾ ਹੈ, ਇਹ ਡੀਏਵੀ ਕਾਲਜ ਕੋਆਰਡੀਨੇਸ਼ਨ ਕਮੇਟੀ ਪੰਜਾਬ ਦੀ ਰਹਿਨੁਮਾਈ ਹੇਠ ਲੱਗਿਆ। ਸਮੁੱਚੇ ਪੰਜਾਬ ਦੇ ਡੀਏਵੀ ਕਾਲਜਾਂ ਦੇ ਨਾਨ ਟੀਚਿੰਗ ਕਰਮਚਾਰੀ ਜਿਹੜੇ ਆ, ਉਹ ਇੱਥੇ ਮੌਜੂਦ ਹਨ। ਇਹ ਡੀਏਵੀ ਮੈਨੇਜਮੈਂਟ ਦੇ ਜਿਹੜਾ ਅੜੀਅਲ ਰਵੱਈਆ ਹੈ, ਉਹਦੇ ਕਾਰਨ ਇਹ ਜਿੰਨੇ ਵੀ ਸਟਾਫ ਹੈ ਉਹ ਇੱਥੇ ਪਹੁੰਚਿਆ ਹੈ, ਕਿਉਂਕਿ ਇਹਨਾਂ ਵਿੱਚ ਇਹਨਾਂ ਦੀਆਂ ਮੁੱਖ ਮੰਗਾਂ ਦੀਆਂ ਜਿਹੜੀਆਂ ਹੈਗੀਆਂ ਨੇ, ਉਹ ਹੈਗੀਆਂ ਨੇ ਛੇਵਾਂ ਪੇ ਕਮਿਸ਼ਨ, ਜਿਹੜਾ ਕਿ ਸਰਕਾਰ, ਜਦਕਿ ਮੈਨੇਜਮੈਂਟ ਦੇ EMPLOYEE ਅਸੀਂ ਹੈਗੇ ਆ। ਪਹਿਲਾਂ ਸਰਕਾਰ ਕੋਲੋਂ ਸਾਨੂੰ ਤਰ ਧੱਕੇ ਧਰਨੇ ਲਾ ਕੇ ਲੈਣਾ ਪੈਂਦਾ, ਫਿਰ ਬਾਅਦ ਚ ਡੀਏ ਮੈਨੇਜਮੈਂਟ ਰੋਕ ਲੈਂਦੀ ਹੈ। ਮੈਨੇਜਮੈਂਟਾਂ ਜਿਹੜੀਆਂ ਰੋਕਦੀਆਂ ਨੇ, ਉਹ ਮੈਨੇਜਮੈਂਟਾਂ ਤੋਂ ਬਾਅਦ ਜੇ ਹੁਣ ਮੈਨੇਜਮੈਂਟ ਲਾਗੂ ਨਹੀਂ ਕਰ ਰਹੀ, ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਬਚੇ ਹੋਏ ਆ, ਇਹਨਾਂ ਦੇ ਜਿਹੜੇ ਆਪਣੇ ਜਿਹੜੇ EMPLOYEE already ਕੰਮ ਕਰ ਰਹੇ ਆ, ਉਹਨਾਂ ਦੀਆਂ ਪ੍ਰਮੋਸ਼ਨਸ ਡਿਊ ਨੇ ਔਰ ਬਹੁਤ ਬਹੁਤ ਸਾਲਾਂ ਤੋਂ ਡਿਊ ਨੇ, ਤੇ ਉਹ ਅਜੇ ਤੱਕ ਨਹੀਂ ਕੀਤੀਆਂ ਜਾ ਰਹੀਆਂ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਕੱਚੇ ਮੁਲਾਜ਼ਮ ਹੈ, ਜਿਨ੍ਹਾਂ ਨੂੰ ਦਸ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਵੀ ਹੋ ਗਿਆ, ਉਹ ਪੱਕੇ ਨਹੀਂ ਕੀਤੇ ਗਏ ਹੈ, ਜਦ ਕਿ ਉਹਨਾਂ ਨੇ ਆਪਣੀ ਅੱਧੀ ਜਵਾਨੀ ਜਿਹੜੀ ਹੈ ਸੰਸਥਾ ਦੇ ਨਾਮ ਕਰ ਦਿੱਤੀਆਂ ਗਈਆਂ ਹੋਈਆਂ।
ਪੱਕੇ ਨਹੀਂ ਹੋਏ। ਹੂੰ
ਪਰ ਜੇ ਇਹਨਾਂ ਚੀਜ਼ਾਂ ਨੂੰ ਦਰਕਿਨਾਰ ਕਰਦੇ ਹੋਏ ਡੀਏਵੀ ਮੈਨੇਜਮੈਂਟ ਆਪਣਾ ਰਵੱਈਆ ਚੇਂਜ ਨਹੀਂ ਕਰੇਗੀ, ਤੇ ਇਸ ਐਕਸ਼ਨ ਨੂੰ ਹੋਰ ਸਖਤ ਕੀਤਾ ਜਾਏਗਾ।
ਹੂੰ ਠੀਕ।
ਧੰਨਵਾਦ।